रहे हैं कि जो ट्रक्स और डंपर खड़े किए गए थे हरियाणा पुलिस के द्वारा सड़क के बीचों बीच ताकि किसानों की ट्राली ट्रैक्टर्स आगे ना जा पाएं, उनको हटाने की कोशिश हो रही है। लगातार नारेबाजी केंद्र सरकार के खिलाफ, हरियाणा सरकार के खिलाफ हमें यहाँ पर देखने को मिल रही है। और जहाँ तक गौरव नज़र जाती है कैमरे की और हमारी नज़र जाती है, वहाँ हमें वहाँ तक हमें सिर्फ ट्रैक्टर ट्रॉली और किसान नज़र आते हैं जिन्होंने हाथों में अलग अलग अपने किसान संगठनों के झंडे लिए हुए हैं। और ये संख्या लगातार बढ़ रही है जैसे जैसे समय बढ़ रहा है। और किस और जो किसान है वो यहाँ पर हरियाणा में एंटर होते हुए हमें यहाँ पर दिखाई दे रहे हैं। हालांकि ट्रैक्टर ट्राली उनकी नहीं आगे घुस पाई, लेकिन फिर भी जो किसान है वो आगे घुसते हुए, ये देखिए ट्रैक्टरों के लिए भी रास्ता बना लिया है गौरव, ट्रैक्टरों के लिए भी रास्ता बना लिया है।
ਸੋ ਸ਼ੰਭੂ ਬਾਰਡਰ ਤੋਂ ਹਰਿਆਣਾ ਦੇ ਵਿੱਚ ਕਿਸਾਨ ਐਂਟਰ ਹੋ ਚੁੱਕੇ ਨੇ। ਬੈਰੀਕੇਡ ਤੋੜ ਕੇ Delhi ਰਵਾਨਾ ਹੋਇਆ ਹੈ ਕਿਸਾਨਾਂ ਦਾ ਵੱਡਾ ਕਾਫਲਾ। ਹਾਲਾਂਕਿ ਤਮਾਮ ਇੰਤਜ਼ਾਮ ਕੀਤੇ ਗਏ, ਹਰਿਆਣਾ ਪੁਲਿਸ ਦੇ ਵੱਲੋਂ ਵੱਖ-ਵੱਖ ਸੈਨਾਵਾਂ ਤਾਇਨਾਤ ਕੀਤੀਆਂ ਗਈਆਂ, ਪਰ ਇਹ ਪੁਲਿਸ, ਇਹ ਸੈਨਾ ਕਿਸਾਨਾਂ ਨੂੰ ਰੋਕਣ ਦੇ ਵਿੱਚ ਨਾਕਾਮ ਰਹੀ। ਵਾਟਰ ਕੈਨਨ ਤੇ ਹੰਝੂ ਗੈਸ ਦੇ ਇਸਤੇਮਾਲ ਦੇ ਬਾਵਜੂਦ ਕਿਸਾਨ ਨਹੀਂ ਰੁਕੇ। ਉੱਥੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਦੇ ਵੱਲੋਂ ਮਨੋਹਰ ਲਾਲ ਨੂੰ ਅਪੀਲ ਵੀ ਕੀਤੀ ਗਈ ਹੈ, ਕਿਸਾਨਾਂ ਨੂੰ ਅੱਗੇ ਵਧਣ ਦਿੱਤਾ ਜਾਵੇ। ਇਹ ਅਪੀਲ ਕੀਤੀ ਹੈ ਮੁੱਖ ਮੰਤਰੀ ਕੈਪਟਨ ਅਮਰਿੰਦਰ ਨੇ, ਕਿਸਾਨਾਂ ਨੂੰ ਹੋਰ ਨਾ ਉਕਸਾਇਆ ਜਾਵੇ। ਕੈਪਟਨ ਨੇ ਸਿੱਧੇ ਤੌਰ ਤੇ ਕਿਹਾ ਹਰਿਆਣਾ ਦੀ ਸਰਕਾਰ ਨੂੰ ਕਿ ਕਿਸਾਨਾਂ ਨੂੰ ਹੋਰ ਨਾ ਉਕਸਾਓ, ਨਾ ਉਕਸਾਇਆ ਜਾਵੇ। ਪੰਜਾਬ ਦੇ ਵਿੱਚ ਦੋ ਮਹੀਨੇ ਤੋਂ ਸ਼ਾਂਤੀਪੂਰਨ ਧਰਨਾ ਦੇ ਰਹੇ ਨੇ ਕਿਸਾਨ। ਕੈਪਟਨ ਨੇ ਕਿਹਾ ਕਿ ਪੰਜਾਬ ਦੇ ਵਿੱਚ ਕਿਸਾਨਾਂ ਦੇ ਵੱਲੋਂ ਦੋ ਮਹੀਨੇ ਤੋਂ ਸ਼ਾਂਤੀਪੂਰਨ ਧਰਨਾ ਦਿੱਤਾ ਜਾ ਰਿਹਾ, ਇਸ ਕਰਕੇ ਕਿਸਾਨਾਂ ਨੂੰ ਅੱਗੇ ਜਾਣ ਦਿੱਤਾ ਜਾਵੇ। ਹਰਿਆਣਾ ਸਰਕਾਰ ਕਿਸਾਨਾਂ ਨੂੰ ਕਿਉਂ ਭੜਕਾ ਰਹੀ ਹੈ? ਇਹ ਤਲਖ ਟਿੱਪਣੀ ਕੀਤੀ ਗਈ ਹੈ ਕੈਪਟਨ ਅਮਰਿੰਦਰ ਦੇ ਵੱਲੋਂ ਹਰਿਆਣਾ ਸਰਕਾਰ ਤੇ ਕਿ ਹਰਿਆਣਾ ਸਰਕਾਰ ਕਿਸਾਨਾਂ ਨੂੰ ਕਿਉਂ ਭੜਕਾ ਰਹੀ ਹੈ। ਸ਼ਾਂਤੀਪੂਰਨ ਧਰਨੇ ਤੇ ਬਲ ਦਾ ਇਸਤੇਮਾਲ ਗੈਰ ਸੰਵਿਧਾਨਿਕ ਹੈ। ਕੈਪਟਨ ਅਮਰਿੰਦਰ ਨੇ ਕਿਹਾ ਕਿ ਸ਼ਾਂਤੀਪੂਰਨ ਜਦੋਂ ਕਿਸਾਨਾਂ ਦੇ ਵੱਲੋਂ ਧਰਨਾ ਦਿੱਤਾ ਜਾ ਰਿਹਾ ਤਾਂ ਉਸ ਤੇ ਬਲ ਦਾ ਇਸਤੇਮਾਲ ਗੈਰ ਸੰਵਿਧਾਨਿਕ ਹੈ। ਮੁੱਖ ਮੰਤਰੀ ਕੈਪਟਨ ਅਮਰਿੰਦਰ ਦੇ ਵੱਲੋਂ ਬੈਕ ਟੂ ਬੈਕ ਕਈ ਟਵੀਟ ਕੀਤੇ ਗਏ ਤੇ ਹਰਿਆਣਾ ਸਰਕਾਰ ਨੂੰ ਸਿੱਧੇ ਤੌਰ ਤੇ ਅਪੀਲ ਕੀਤੀ ਹੈ ਕਿ ਕਿਸਾਨਾਂ ਨੂੰ ਅੱਗੇ ਵਧਣ ਦਿੱਤਾ ਜਾਵੇ। ਨਾਲ ਹੀ ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਹੋਰ ਨਾ ਉਕਸਾਇਆ ਜਾਵੇ। ਪੰਜਾਬ 'ਚ ਦੋ ਮਹੀਨੇ ਤੋਂ ਕਿਸਾਨ ਸ਼ਾਂਤੀਪੂਰਨ ਧਰਨਾ ਦੇ ਰਹੇ ਨੇ। ਕੈਪਟਨ ਅਮਰਿੰਦਰ ਨੇ ਕਿਹਾ ਕਿ ਦੋ ਮਹੀਨਿਆਂ ਤੋਂ ਕਿਸਾਨਾਂ ਦੇ ਵੱਲੋਂ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਧਰਨਾ ਦਿੱਤਾ ਜਾ ਰਿਹਾ ਹੈ। ਹਰਿਆਣਾ ਸਰਕਾਰ ਫਿਰ ਵੀ ਕਿਸਾਨਾਂ ਨੂੰ ਕਿਉਂ ਭੜਕਾ ਰਹੀ ਹੈ? ਕੈਪਟਨ ਅਮਰਿੰਦਰ ਨੇ ਹਰਿਆਣਾ ਸਰਕਾਰ ਨੂੰ ਕਿਹਾ ਕਿ ਕਿਸਾਨਾਂ ਨੂੰ ਨਾ ਭੜਕਾਓ, ਅੱਗੇ ਜਾਣ ਦਿਓ, ਅੱਗੇ ਵਧਣ ਦਿਓ, ਉਹਨਾਂ ਦਾ ਸੰਵਿਧਾਨਿਕ ਹੱਕ ਹੈ। ਸ਼ਾਂਤੀਪੂਰਨ ਧਰਨੇ ਤੇ ਬਲ ਦਾ ਇਸਤੇਮਾਲ ਗੈਰ ਸੰਵਿਧਾਨਿਕ ਹੈ। ਇਹ ਵੀ ਕਿਹਾ ਕੈਪਟਨ ਅਮਰਿੰਦਰ ਨੇ ਕਿ ਸ਼ਾਂਤੀਪੂਰਨ ਧਰਨੇ ਤੇ ਜਿਹੜਾ ਬਲ ਦਾ ਇਸਤੇਮਾਲ ਕੀਤਾ ਗਿਆ ਹੈ ਉਹ ਗੈਰ ਸੰਵਿਧਾਨਿਕ ਹੈ।
ਮੁੱਖ ਮੰਤਰੀ ਕੈਪਟਨ ਅਮਰਿੰਦਰ ਦੇ ਵੱਲੋਂ ਟਵੀਟ ਦੇ ਵਿੱਚ ਕੀ ਲਿਖਿਆ ਗਿਆ, ਤੁਹਾਨੂੰ ਉਸ ਤੋਂ ਵੀ ਵਾਕਿਫ ਕਰਵਾ ਦਿੰਦੇ ਹਾਂ। ਹਰਿਆਣਾ ਸਰਕਾਰ ਕਿਉਂ ਕਿਸਾਨਾਂ ਨੂੰ Delhi ਜਾਣ ਤੋਂ ਰੋਕ ਰਹੀ ਹੈ? ਸ਼ਾਂਤੀਪੂਰਨ ਤਰੀਕੇ ਦੇ ਨਾਲ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਤੇ ਭਾਰੀ ਪੁਲਿਸ ਬਲ ਦਾ ਇਸਤੇਮਾਲ ਕਰਨਾ ਗੈਰ ਲੋਕਤੰਤਰਿਕ ਤੇ ਗੈਰ ਸੰਵਿਧਾਨਿਕ ਹੈ। ਦੋ ਮਹੀਨਿਆਂ ਤੋਂ ਕਿਸਾਨ ਪੰਜਾਬ ਦੇ ਵਿੱਚ ਸ਼ਾਂਤੀਪੂਰਨ ਪ੍ਰਦਰਸ਼ਨ ਕਰ ਰਹੇ ਨੇ। ਹਰਿਆਣਾ ਸਰਕਾਰ ਬਲ ਪ੍ਰਯੋਗ ਕਰਕੇ ਉਹਨਾਂ ਨੂੰ ਕਿਉਂ ਉਕਸਾ ਰਹੀ ਹੈ? ਇਹ ਟਵੀਟ ਕੀਤਾ ਗਿਆ ਹੈ ਮੁੱਖ ਮੰਤਰੀ ਕੈਪਟਨ ਅਮਰਿੰਦਰ ਦੇ ਵੱਲੋਂ। ਸੋ ਮੁੱਖ ਮੰਤਰੀ ਕੈਪਟਨ ਅਮਰਿੰਦਰ ਦੇ ਵੱਲੋਂ ਟਵੀਟ ਕੀਤਾ ਗਿਆ। ਤੁਹਾਨੂੰ ਇੱਕ ਵਾਰ ਫਿਰ ਦੱਸਦੇ ਹਾਂ ਕਿ ਮੁੱਖ ਮੰਤਰੀ ਕੈਪਟਨ ਨੇ ਟਵੀਟ ਦੇ ਵਿੱਚ ਕੀ ਲਿਖਿਆ। ਉਹਨਾਂ ਨੇ ਸਿੱਧਾ ਹਰਿਆਣਾ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਕਿਸਾਨਾਂ ਨੂੰ ਅੱਗੇ ਵਧਣ ਦਿਓ। ਹਰਿਆਣਾ ਸਰਕਾਰ ਕਿਉਂ ਕਿਸਾਨਾਂ ਨੂੰ Delhi ਜਾਣ ਤੋਂ ਰੋਕ ਰਹੀ ਹੈ? ਸ਼ਾਂਤੀਪੂਰਨ ਤਰੀਕੇ ਦੇ ਨਾਲ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਤੇ ਭਾਰੀ ਪੁਲਿਸ ਬਲ ਦਾ ਇਸਤੇਮਾਲ ਕਰਨਾ ਗੈਰ ਲੋਕਤੰਤਰਿਕ ਤੇ ਗੈਰ ਸੰਵਿਧਾਨਿਕ ਹੈ। ਟਵੀਟ ਕੀਤਾ ਗਿਆ ਮੁੱਖ ਮੰਤਰੀ ਕੈਪਟਨ ਅਮਰਿੰਦਰ ਦੇ ਵੱਲੋਂ। ਉੱਥੇ ਕਿਸਾਨਾਂ ਤੇ ਵਾਟਰ ਕੈਨਨ ਦੀ ਕੇਜਰੀਵਾਲ ਦੇ ਵੱਲੋਂ ਨਿਖੇਧੀ ਕੀਤੀ ਗਈ ਹੈ। ਸ਼ਾਂਤੀਪੂਰਨ ਪ੍ਰਦਰਸ਼ਨ ਕਰ ਰਹੇ ਨੇ ਕਿਸਾਨ। ਅਰਵਿੰਦ ਕੇਜਰੀਵਾਲ ਨੇ ਵੀ ਕਿਹਾ ਕਿ ਕਿਸਾਨਾਂ ਦੇ ਵੱਲੋਂ ਸ਼ਾਂਤੀਪੂਰਨ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਫਿਰ ਉਹਨਾਂ ਤੇ ਬਲ ਦਾ ਪ੍ਰਯੋਗ ਕਿਉਂ ਕੀਤਾ ਗਿਆ? ਕਿਸਾਨਾਂ ਤੇ ਵਾਟਰ ਕੈਨਨ ਚਲਾਈਆਂ ਜਾ ਰਹੀਆਂ ਨੇ। ਕੇਜਰੀਵਾਲ ਨੇ ਇਸ ਦੀ ਵੀ ਨਿਖੇਧੀ ਕੀਤੀ ਹੈ। ਕਿਸਾਨਾਂ ਤੇ ਇਹ ਜੁਰਮ ਬਿਲਕੁਲ ਵੀ ਗਲਤ ਹੈ, ਅਰਵਿੰਦ ਕੇਜਰੀਵਾਲ ਦੇ ਵੱਲੋਂ ਕਿਹਾ ਗਿਆ। ਉਹਨਾਂ ਨੇ ਕਿਹਾ ਕਿ ਸ਼ਾਂਤੀਪੂਰਨ ਪ੍ਰਦਰਸ਼ਨ ਕਿਸਾਨਾਂ ਦਾ ਸੰਵਿਧਾਨਿਕ ਅਧਿਕਾਰ ਹੈ। ਅਰਵਿੰਦ ਕੇਜਰੀਵਾਲ ਦੇ ਵੱਲੋਂ ਵੀ ਹਰਿਆਣਾ ਸਰਕਾਰ ਤੇ ਨਿਸ਼ਾਨਾ ਸਾਧਿਆ ਗਿਆ। ਵਾਟਰ ਕੈਨਨ ਦੀ ਜਿਹੜੀ ਕਾਰਵਾਈ ਕੀਤੀ ਗਈ ਹੈ ਹਰਿਆਣਾ ਪੁਲਿਸ ਦੇ ਵੱਲੋਂ, ਉਸ ਦੀ ਨਿਖੇਧੀ ਕੀਤੀ ਗਈ ਹੈ। ਕੇਜਰੀਵਾਲ ਨੇ ਕਿਹਾ ਕਿ ਕਿਸਾਨਾਂ ਦੇ ਵੱਲੋਂ ਸ਼ਾਂਤੀਪੂਰਨ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕਿਸਾਨਾਂ ਤੇ ਵਾਟਰ ਕੈਨਨ ਨੂੰ ਲੈ ਕੇ ਉਹਨਾਂ ਨੇ ਸਵਾਲ ਉਠਾਏ ਨੇ। ਕੇਜਰੀਵਾਲ ਨੇ ਕਿਹਾ ਕਿ ਕਿਸਾਨਾਂ ਤੇ ਜੁਰਮ ਬਿਲਕੁਲ ਵੀ ਗਲਤ ਹੈ। ਸ਼ਾਂਤੀਪੂਰਨ ਪ੍ਰਦਰਸ਼ਨ ਕਿਸਾਨਾਂ ਦਾ ਸੰਵਿਧਾਨਿਕ ਅਧਿਕਾਰ ਹੈ। ਇਸ ਤੋਂ ਪਹਿਲਾਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਨੇ ਵੀ ਬਲ ਪ੍ਰਯੋਗ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ। ਉਸ ਤੋਂ ਬਾਅਦ Delhi ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਵੱਲੋਂ ਕਿਸਾਨਾਂ ਤੇ ਜੋ ਵਾਟਰ ਕੈਨਨ ਦਾ ਇਸਤੇਮਾਲ ਹੋਇਆ, ਉਸ ਦੀ ਨਿਖੇਧੀ ਕੀਤੀ ਹੈ। ਕੇਜਰੀਵਾਲ ਨੇ ਸਾਫ਼ ਕਿਹਾ ਕਿ ਸ਼ਾਂਤੀਪੂਰਨ ਜਦੋਂ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤਾਂ ਫਿਰ ਬਲ ਦਾ ਪ੍ਰਯੋਗ ਕਿਉਂ, ਵਾਟਰ ਕੈਨਨ ਦਾ ਇਸਤੇਮਾਲ ਕਿਉਂ? ਕੇਜਰੀਵਾਲ ਨੇ ਹਰਿਆਣਾ ਸਰਕਾਰ ਦੀ, ਹਰਿਆਣਾ ਪੁਲਿਸ ਦੀ ਇਸ ਕਾਰਵਾਈ ਤੇ ਸਵਾਲ ਉਠਾਏ ਨੇ। ਅਰਵਿੰਦ ਕੇਜਰੀਵਾਲ ਦੇ ਵੱਲੋਂ ਆਪਣੇ ਟਵੀਟ ਦੇ ਵਿੱਚ ਲਿਖਿਆ ਗਿਆ ਹੈ ਕਿ ਕੇਂਦਰ ਸਰਕਾਰ ਦੇ ਤਿੰਨੇ ਖੇਤੀ ਬਿੱਲ ਕਿਸਾਨ ਵਿਰੋਧੀ ਨੇ। ਇਹ ਬਿੱਲ ਵਾਪਸ ਲੈਣ ਦੀ ਥਾਂ ਕਿਸਾਨਾਂ ਨੂੰ ਸ਼ਾਂਤੀਪੂਰਨ ਪ੍ਰਦਰਸ਼ਨ ਕਰਨ ਤੋਂ ਰੋਕਿਆ ਜਾ ਰਿਹਾ ਹੈ। ਉਹਨਾਂ ਤੇ ਵਾਟਰ ਕੈਨਨ ਚਲਾਈਆਂ ਜਾ ਰਹੀਆਂ ਨੇ। ਕਿਸਾਨਾਂ ਤੇ ਇਹ ਜੁਰਮ ਬਿਲਕੁਲ ਗਲਤ ਹੈ। ਸ਼ਾਂਤੀਪੂਰਨ ਪ੍ਰਦਰਸ਼ਨ ਉਹਨਾਂ ਦਾ ਸੰਵਿਧਾਨਿਕ ਅਧਿਕਾਰ ਹੈ। ਇਹ ਟਵੀਟ ਕੀਤਾ ਗਿਆ ਅਰਵਿੰਦ ਕੇਜਰੀਵਾਲ ਦੇ ਵੱਲੋਂ।
ਅਗਲੀ ਵੱਡੀ ਖਬਰ ਸਮਾਣਾ ਤੋਂ ਜੁੜੀ ਹੋਈ ਹੈ। ਸਮਾਣਾ ਦੇ ਵਿੱਚ ਕਿਸਾਨਾਂ ਤੇ ਪਾਣੀ ਦੀਆਂ ਬੁਛਾੜਾਂ ਛੱਡੀਆਂ ਗਈਆਂ ਨੇ। ਸਮਾਣਾ ਕੈਥਲ ਸੜਕ ਦੇ ਰਾਹੀਂ Delhi ਐਂਟਰੀ ਦੀ ਕਿਸਾਨ ਕੋਸ਼ਿਸ਼ ਕਰ ਰਹੇ ਸਨ ਤੇ ਇਸ ਦੌਰਾਨ ਇਹ ਵਾਟਰ ਕੈਨਨ ਦਾ ਇਸਤੇਮਾਲ ਕੀਤਾ ਗਿਆ, ਪਾਣੀ ਦੀਆਂ ਬੁਛਾੜਾਂ ਛੱਡੀਆਂ ਗਈਆਂ। ਪੁਲਿਸ ਦੇ ਵੱਲੋਂ ਕਿਸਾਨਾਂ ਤੇ ਹਲਕਾ ਬਲ ਪ੍ਰਯੋਗ ਵੀ ਕੀਤਾ ਗਿਆ। ਕਿਸਾਨਾਂ ਨੂੰ ਬੈਰੀਕੇਡ ਤੋਂ ਅੱਗੇ ਜਾਣ ਤੋਂ ਰੋਕਿਆ ਗਿਆ। ਕਿਸਾਨ Delhi ਜਾਣ ਦੇ ਲਈ ਬਜਿੱਦ ਨਜ਼ਰ ਆ ਰਹੇ ਨੇ। ਸੋ ਸਮਾਣਾ ਦੀਆਂ ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਸਮਾਣਾ ਤੋਂ ਜੁੜੀ ਹੋਈ ਖਬਰ ਵੱਡੀ, ਸਮਾਣਾ ਦੇ ਵਿੱਚ ਕਿਸਾਨਾਂ ਤੇ ਪਾਣੀ ਦੀਆਂ ਬੁਛਾੜਾਂ ਛੱਡੀਆਂ ਗਈਆਂ ਨੇ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ, ਜਦੋਂ ਕਿਸਾਨ ਅੱਗੇ ਵਧ ਰਹੇ ਸਨ ਤਾਂ ਪੁਲਿਸ ਦੇ ਵੱਲੋਂ ਪਾਣੀ ਦੀਆਂ ਬੁਛਾੜਾਂ ਛੱਡੀਆਂ ਗਈਆਂ। ਸਮਾਣਾ ਕੈਥਲ ਸੜਕ ਦੇ ਰਾਹੀਂ Delhi ਐਂਟਰੀ ਦੀ ਕਿਸਾਨ ਕੋਸ਼ਿਸ਼ ਕਰ ਰਹੇ ਸਨ ਤੇ ਇਸ ਦੌਰਾਨ ਪਾਣੀ ਦੀਆਂ ਬੁਛਾੜਾਂ ਛੱਡੀਆਂ ਗਈਆਂ। ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਮੇਰੇ ਸਹਿਯੋਗੀ ਪਰਸ਼ੋਤਮ ਜੁੜੇ ਹੋਏ ਨੇ। ਜੀ ਪਰਸ਼ੋਤਮ, ਜਿਵੇਂ ਆਪਣੇ ਆਪ 'ਚ ਅਸੀਂ ਤਸਵੀਰਾਂ ਵੇਖ ਰਹੇ ਹਾਂ, ਪਾਣੀ ਦੀਆਂ ਬੁਛਾੜਾਂ ਕਿਸਾਨਾਂ ਤੇ ਛੱਡੀਆਂ ਗਈਆਂ, ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਸਨ, ਫਿਲਹਾਲ ਕਿਸ ਤਰ੍ਹਾਂ ਦੀ ਸਥਿਤੀ ਹੈ?
ਸਮਾਣਾ ਕੈਥਲ ਸੜਕ ਤੇ ਜਿਹੜਾ ਹੈ ਤੇ ਪੁਲਿਸ ਨੇ ਪੂਰੀ ਨਾਕੇਬੰਦੀ ਕੀਤੀ ਹੋਈ ਹੈ। ਇਹਨਾਂ ਨੂੰ ਰੋਕਣ ਦੇ ਲਈ ਪੁਲਿਸ ਨੇ ਵਾਟਰ ਕੈਨਨ ਦਾ ਪ੍ਰਯੋਗ ਕੀਤਾ ਹੈ। ਨੌਜਵਾਨ ਕਿਸਾਨ ਹੈ, ਉਹ ਪ੍ਰਦਰਸ਼ਨ ਕਰ ਰਹੇ ਹੈ, ਅੱਗੇ ਵਧਣ ਦੀ ਕੋਸ਼ਿਸ਼ ਕੀਤੀ, ਬੈਰੀਕੇਡ ਤੋੜਨ ਦੀ ਕੋਸ਼ਿਸ਼ ਕਰ ਰਹੇ ਹੈ, ਲੇਕਿਨ ਪੁਲਿਸ ਨੇ ਪਾਣੀ ਕੀ ਬੁਛਾੜਾਂ ਛੱਡ ਕੇ ਹੁਣ ਪਿੱਛੇ ਕੀਤਾ ਹੈ। ਲੇਕਿਨ ਅਜੇ ਕਿਸਾਨ ਦੀ ਟਰਾਲੀਆਂ ਜਿਹੜੀ ਪਿੱਛੇ ਤੋਂ ਆ ਰਹੀਆਂ ਸੰਗਰੂਰ, ਅਜੇ ਉਹਨਾਂ ਨੇ ਪਹੁੰਚਣਾ ਹੈ। ਜਦ ਭਾਰੀ ਕਿਸਾਨਾਂ ਦਾ ਜਨਸਮੂਹ ਇੱਥੇ ਇਕੱਠੇ ਹੋਣਾ ਹੈ, ਉਸਕੇ ਬਾਅਦ ਸਥਿਤੀ ਕਿਸ ਤਰ੍ਹਾਂ ਕੀ ਹੋਣੀ ਹੈ।
ਜੀ
ਲੇਕਿਨ ਪੁਲਿਸ ਵੱਲੋਂ ਆਂਸੂ ਗੈਸ ਕੇ ਗੋਲੇ ਵੀ ਇਹ ਵੀ ਦੋ ਛੱਡੇ ਗਏ ਔਰ ਇਹ ਬੁਛਾੜਾਂ ਕੀਤੇ, ਜਿਸ ਦੇ ਨਾਲ ਕੁਝ ਨੌਜਵਾਨ ਕਿਸਾਨ ਪਿੱਛੇ ਹੋਏ ਹੈ, ਲੇਕਿਨ ਕਿਸਾਨ ਅਜੇ ਬਾਰਡਰ ਤੇ ਪ੍ਰਦਰਸ਼ਨ ਕਰ ਰਹੇ ਹਨ।
ਪਰਸ਼ੋਤਮ, ਅਜੇ ਵੀ ਕਿਸਾਨ ਬਜਿੱਦ ਨੇ Delhi ਜਾਣ ਦੇ ਲਈ, Delhi ਦੇ ਵਿੱਚ ਐਂਟਰੀ ਕਰਨ ਦੇ ਲਈ?
ਪੰਜਾਬ ਦੇ ਪ੍ਰਧਾਨ ਜਗਮੋਹਨ ਸਿੰਘ ਨੇ ਦੱਸਿਆ ਹੈ ਕਿ ਅਸੀਂ Delhi ਜਾਣਾ ਹੈ, ਕੁਝ ਵੀ ਹੋ ਜਾਏ, ਭਾਵੇਂ ਕਰਫਿਊ ਲੱਗੇ, ਅਸੀਂ Delhi ਜਾਣਾ ਹੀ ਜਾਣਾ ਹੈ। ਕੇਂਦਰ ਸਰਕਾਰ ਇਨ ਬਿੱਲਾਂ ਨੂੰ ਰੱਦ ਕਰੇ। ਸਾਡਾ ਹਰਿਆਣਾ ਨਾਲ ਨਾਲ ਕੋਈ ਝਗੜਾ ਨਹੀਂ, ਲੇਕਿਨ ਹਰਿਆਣਾ ਸਰਕਾਰ ਕਿਸਾਨਾਂ ਨਾਲ ਧੱਕਾ ਕਰ ਰਹੀ ਹੈ, ਜਿਸ ਨੂੰ ਕਿਸਾਨ ਬਰਦਾਸ਼ਤ ਨਹੀਂ ਕਰਨਗੇ, ਹਰ ਹਾਲਤ 'ਚ Delhi ਜਾਣਗੇ।
ਆ ਠੀਕ ਹੈ, ਠੀਕ ਹੈ ਪਰਸ਼ੋਤਮ, ਫਿਲਹਾਲ ਦੀ ਜਾਣਕਾਰੀ ਤੁਹਾਡਾ ਬਹੁਤ ਬਹੁਤ ਧੰਨਵਾਦ। ਲਗਾਤਾਰ ਇਸ ਖਬਰ ਤੇ ਬਣੇ ਰਹੋ। ਸਮਾਣਾ ਤੋਂ ਅਸੀਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਕਿਸਾਨਾਂ ਤੇ ਪਾਣੀ ਦੀਆਂ ਪੁਲਿਸ ਦੇ ਵੱਲੋਂ ਬੁਛਾੜਾਂ ਛੱਡੀਆਂ ਗਈਆਂ ਨੇ। ਸਮਾਣਾ ਕੈਥਲ ਸੜਕ ਦੇ ਰਾਹੀਂ ਦਰਅਸਲ ਕਿਸਾਨ Delhi ਦੇ ਵਿੱਚ ਐਂਟਰੀ ਕਰਨ ਦੀ ਕੋਸ਼ਿਸ਼ ਕਰ ਰਹੇ ਸਨ ਤਾਂ ਇਸ ਦੌਰਾਨ ਪੁਲਿਸ ਦੇ ਵੱਲੋਂ ਬੁਛਾੜਾਂ ਛੱਡੀਆਂ ਗਈਆਂ। ਪੁਲਿਸ ਦੇ ਵੱਲੋਂ ਕਿਸਾਨਾਂ ਤੇ ਹਲਕਾ ਬਲ ਪ੍ਰਯੋਗ ਵੀ ਕੀਤਾ ਗਿਆ। ਕਿਸਾਨਾਂ ਨੂੰ ਬੈਰੀਕੇਡ ਤੋਂ ਅੱਗੇ ਜਾਣ ਤੋਂ ਰੋਕਿਆ ਗਿਆ। ਜਿਵੇਂ ਕਿ ਮੇਰੇ ਸਹਿਯੋਗੀ ਪਰਸ਼ੋਤਮ ਜਾਣਕਾਰੀ ਦੇ ਰਹੇ ਸਨ ਕਿ ਹੋਰ ਵੀ ਕਈ ਕਿਸਾਨ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋ ਰਹੇ ਨੇ। ਹਾਲਾਂਕਿ ਪੁਲਿਸ ਦੇ ਵੱਲੋਂ ਉਹਨਾਂ ਨੂੰ ਪਿੱਛੇ ਕੀਤਾ ਗਿਆ, ਪਰ ਇੱਕ ਵਾਰ ਫਿਰ ਇਹ ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰ ਸਕਦੇ ਨੇ। ਸੋ ਸਮਾਣਾ 'ਚ ਕਿਸਾਨਾਂ ਤੇ ਪਾਣੀ ਦੀਆਂ ਬੁਛਾੜਾਂ ਛੱਡੀਆਂ ਗਈਆਂ ਨੇ। ਪਲ ਪਲ ਦੀ ਅਪਡੇਟ ਪੂਰੇ ਕਿਸਾਨਾਂ ਦੇ ਅੰਦੋਲਨ ਨੂੰ ਲੈ ਕੇ, Delhi ਦੇ ਕੂਚ ਨੂੰ ਲੈ ਕੇ ਤੁਸੀਂ News eighteen ਤੇ ਵੇਖ ਰਹੇ ਹੋ ਮਹਾਕਵਰੇਜ। ਲਗਾਤਾਰ ਅਸੀਂ News eighteen Punjab, Haryana, Himachal ਤੇ ਆਪਣੇ ਦਰਸ਼ਕਾਂ ਨੂੰ ਵਿਖਾ ਰਹੇ। ਸਾਡੀ ਪੂਰੀ ਟੀਮ ਵੱਖ-ਵੱਖ ਬਾਰਡਰਾਂ ਤੇ ਡਟੀ ਹੋਈ ਹੈ ਕਿ ਪਿਛਲੇ ਦੋ ਤਿੰਨ ਦਿਨਾਂ ਤੋਂ ਪਲ ਪਲ ਦੀ ਅਪਡੇਟ, ਪਲ ਪਲ ਦੀਆਂ ਅਸੀਂ ਤਸਵੀਰਾਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਸਾਡੀ ਇੱਕੋ ਇੱਕ ਕੋਸ਼ਿਸ਼ ਹੁੰਦੀ ਹੈ, ਸਾਡਾ ਇੱਕ ਹੀ ਮਕਸਦ ਹੁੰਦਾ ਹੈ ਕਿ ਸਟੀਕ, ਸਹੀ, ਭਰੋਸੇਮੰਦ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚ ਸਕੇ।
ਉੱਥੇ ਕਿਸਾਨਾਂ ਦੇ ਅੰਦੋਲਨ ਨੂੰ ਲੈ ਕੇ Delhi ਪੁਲਿਸ ਵੀ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। Delhi ਪਹੁੰਚੇ ਪੰਜਾਬ ਦੇ ਚਾਰ ਵਿਧਾਇਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਪਰਮਿੰਦਰ ਸਿੰਘ ਢੀਂਡਸਾ, ਸਿਮਰਜੀਤ ਬੈਂਸ, ਸੁਖਪਾਲ ਸਿੰਘ ਖਹਿਰਾ ਨੂੰ ਗ੍ਰਿਫਤਾਰ ਕੀਤਾ ਗਿਆ। ਕਿਸਾਨਾਂ ਦੀ ਹਮਾਇਤ ਕਰਨ ਦੇ ਲਈ ਦਰਅਸਲ ਇਹ ਵਿਧਾਇਕ Delhi ਪਹੁੰਚੇ ਹੋਏ ਸਨ, ਜਿਨ੍ਹਾਂ ਦੇ ਵੱਲੋਂ ਪਹਿਲਾਂ ਹੀ ਐਲਾਨ ਕੀਤਾ ਗਿਆ ਸੀਗਾ ਕਿ ਉਹ ਵੀ Delhi ਵੱਲ ਕੂਚ ਕਰਨਗੇ। ਜੰਤਰ ਮੰਤਰ ਤੇ ਧਰਨਾ ਦੇਣ ਇਹ ਵਿਧਾਇਕ ਪਹੁੰਚੇ ਹੋਏ ਸਨ। ਕਿਸਾਨ ਆਗੂ ਯੋਗਿੰਦਰ ਯਾਦਵ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਵੱਡੀ ਖਬਰ ਅਸੀਂ ਤੁਹਾਨੂੰ ਦੱਸ ਰਹੇ ਹਾਂ, ਇਸ ਕਿਸਾਨਾਂ ਦੇ ਅੰਦੋਲਨ ਦੇ ਨਾਲ ਜੁੜੀ ਹੋਈ Delhi ਪੁਲਿਸ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। ਹਾਲਾਂਕਿ ਕਿਸਾਨ ਤਾਂ Delhi ਨਹੀਂ ਪਹੁੰਚੇ, ਪਰ ਸਿਆਸਤਦਾਨ ਵਿਧਾਇਕ Delhi ਜ਼ਰੂਰ ਪਹੁੰਚੇ, ਜਿਨ੍ਹਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। Delhi ਪਹੁੰਚੇ ਪੰਜਾਬ ਦੇ ਚਾਰ ਵਿਧਾਇਕਾਂ ਨੂੰ Delhi ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਚਾਰ ਵਿਧਾਇਕਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਪਰਮਿੰਦਰ ਢੀਂਡਸਾ, ਸਿਮਰਜੀਤ ਸਿੰਘ ਬੈਂਸ, ਸੁਖਪਾਲ ਸਿੰਘ ਖਹਿਰਾ ਨੇ, ਜਿਨ੍ਹਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਉਸ ਵੇਲੇ ਦੀਆਂ ਅਸੀਂ ਤੁਹਾਨੂੰ ਤਸਵੀਰਾਂ ਵੀ ਵਿਖਾ ਰਹੇ ਹਾਂ ਜਦੋਂ ਇਹਨਾਂ ਵਿਧਾਇਕਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਕਿਸਾਨਾਂ ਦੀ ਹਮਾਇਤ ਕਰਨ ਦੇ ਲਈ ਵਿਧਾਇਕ Delhi ਪਹੁੰਚੇ ਹੋਏ ਸਨ। ਜੰਤਰ ਮੰਤਰ ਤੇ ਧਰਨਾ ਦੇਣ ਦੀ ਇਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਜਦੋਂ, ਤਾਂ ਇਸ ਤੋਂ ਬਾਅਦ ਚ ਪੁਲਿਸ ਦੇ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰੀ ਦੀਆਂ ਅਸੀਂ ਤਸਵੀਰਾਂ ਵੀ ਵਿਖਾ ਰਹੇ ਹਾਂ। ਸੁਖਪਾਲ ਸਿੰਘ ਖਹਿਰਾ ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਉਹਨਾਂ ਦੇ ਵਿੱਚ ਉਹਨਾਂ ਦੇ ਹੱਥ ਦੇ ਵਿੱਚ ਕਿਸਾਨ ਅੰਦੋਲਨ ਨੂੰ ਲੈ ਕੇ, ਕਿਸਾਨਾਂ ਦੇ ਪੂਰੇ ਸੰਘਰਸ਼ ਨੂੰ ਲੈ ਕੇ ਇੱਕ ਝੰਡਾ ਵੀ ਹੱਥ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ। ਉਸ ਤੋਂ ਬਾਅਦ ਚ Delhi ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਸੋ Delhi ਦੀਆਂ ਤਸਵੀਰਾਂ, Delhi ਪੁਲਿਸ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। ਹਾਲਾਂਕਿ ਗੱਲ ਕਿਸਾਨਾਂ ਦੀ ਕੀਤੀ ਜਾਵੇ ਤਾਂ ਕਿਸਾਨ ਜਿਨ੍ਹਾਂ ਨੂੰ ਕਿ ਹਰਿਆਣਾ ਪੁਲਿਸ ਦੇ ਵੱਲੋਂ ਬਾਰਡਰਾਂ ਤੇ ਹੀ ਰੋਕਿਆ ਗਿਆ, ਪਰ ਇਹ ਵਿਧਾਇਕ ਇਸ ਤੋਂ ਪਹਿਲਾਂ ਹੀ Delhi ਪਹੁੰਚ ਗਏ। ਜਦੋਂ Delhi ਪੁਲਿਸ ਨੂੰ ਇਸ ਦਾ ਪਤਾ ਲੱਗਿਆ ਤਾਂ Delhi ਪੁਲਿਸ ਐਕਸ਼ਨ ਦੇ ਵਿੱਚ, ਹਰਕਤ ਦੇ ਵਿੱਚ ਨਜ਼ਰ ਆਈ, ਜਿਸ ਤੋਂ ਬਾਅਦ ਇਹਨਾਂ ਵਿਧਾਇਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਬਾਰਡਰ ਸਾਰੇ ਸੀਲ ਕੀਤੇ ਆ, ਅਥਰੂ ਗੈਸ ਦੇ ਗੋਲੇ ਕਿਸਾਨਾਂ ਦੇ ਉੱਤੇ ਛੱਡੇ ਜਾ ਰਹੇ ਆ, ਅੰਦਾਤੇ ਦੇ ਉੱਤੇ ਲਾਠੀਆਂ ਵਰ੍ਹਾਈਆਂ ਜਾ ਰਹੀਆਂ, ਪਾਣੀ ਦੀਆਂ ਬੁਛਾਰਾਂ। ਇੱਕ ਐਸੀ ਡੈਮੋਕ੍ਰੇਸੀ ਹੈ ਕਿ ਜੀਟੀ ਰੋਡ ਤੋਂ ਦੀ ਲੰਘ ਕੇ ਆਪਣੇ ਦੇਸ਼ ਦੀ ਰਾਜਧਾਨੀ Delhi ਦੇ ਵਿੱਚ ਸੰਵਿਧਾਨਕ ਕਤਲ ਕਰਕੇ ਬਣਾਏ ਹੋਏ ਖੇਤੀ ਕਾਨੂੰਨ ਦੇ ਵਰਖਲਾਫ ਪੀਸਫੁਲ ਐਜੀਟੇਸ਼ਨ ਕਰਨਾ, ਉਹ ਹਰ ਭਾਰਤੀ ਦਾ ਇੱਕ ਮੌਲਿਕ ਅਧਿਕਾਰ ਹੈਗਾ, ਉਹਦੇ ਕੋਲ ਰਾਈਟ ਹੈ ਇਸ ਗੱਲ ਦਾ। ਸੋ ਬੜਾ ਦੁੱਖ ਤੇ ਅਫਸੋਸ ਹੈ ਕਿ ਕੱਲ ਤੋਂ ਹਰਿਆਣਾ ਪੁਲਿਸ ਜਿਹੜੀ ਖੱਟਰ ਤੇ ਬੀਜੇਪੀ ਦੀ ਹੱਥ ਠੋਕਾ ਬਣ ਕੇ ਜ਼ਬਰ ਤੇ ਜ਼ੁਲਮ ਦੀਆਂ ਹੱਦਾਂ ਸਾਰੀਆਂ ਪਾਰ ਕਰਦੇ ਹੋਏ ਇਹ ਘਿਨਾਉਣੀ ਹਰਕਤ ਕਰ ਰਹੀ ਆ।
हरियाणा के किसान नेता प्रेम सिंह गहलोत हमारे साथ बात करने के लिए मौजूद है। सर, सीमाओं पर प्रशासन मुस्तैद है, किसान Delhi नहीं पहुंच पा रहे। आप गुरुद्वारे में मौजूद हैं, कैसे आगे की जो पूरी प्रक्रिया होगी, कैसे आप लोग अपना विरोध जताएंगे?
देखिए, आज भी इस गुरुद्वारे में इतना पुलिस का भारी इंतजाम होने के बावजूद भी यहाँ पे सैकड़ों की संख्या में जो है किसान नेता हरियाणा, पंजाब, यूपी से आ चुके हैं, कुछ एमपी से भी आए हैं और लोग आ भी रहे हैं। हमारा जो ये प्रोग्राम है छब्बीस सत्ताईस का। इससे देखिए पूरा केंद्र की सरकार, राज्य की सरकारें बहुत ही तरह से घबरा गई हैं और हमारा ये आंदोलन जो है कामयाब है। इसी से कामयाबी का पता लगता है कि हरियाणा की पुलिस जो है हर बॉर्डर पे बैठी हुई है और Delhi की पुलिस ने देखा होगा अपने गुरुद्वारे जो है सील किए हुए हैं। ये प्रोग्राम जो है किसानों का, किसानों की जो मांग है, ये किसी भी प्रकार से इनको वापस करनी होगी। और आपको ध्यान हो कि तीन तारीख को, तीन दिसंबर को पंजाब के किसानों को इन्होंने बुलाया है, तो इसका मतलब ये है कि ये लोग घबरा चुके हैं और ये आंदोलन जब तक वापस नहीं होगा, जब तक ये तीन जो इन्होंने कानून बनाए हैं ये निरस्त नहीं होंगे, वापस नहीं होंगे।
प्रेम सिंह गहलोत जो कि किसान नेता है हरियाणा के, कहना है कि वापस किसान नहीं जाएंगे, सीमाओं पर ही बैठे रहेंगे। राशन लेके आए हैं कि राशन की कमी नहीं, हम अन्नदाता हैं, हम अपनी बात अपनी मांगों को पूरा कर कर ही लौटेंगे। अब देखना ये होगा किसान अपने इस आंदोलन को आगे किस तरह से अंजाम देते हैं। कैमरा पर्सन मुनमुन के साथ मैं रवि मिश्रा, न्यूज़ अठारह, नई Delhi.
ਇੱਕ ਪਾਸੇ ਕਿਸਾਨਾਂ ਦਾ ਅੰਦੋਲਨ ਵੱਡੇ ਪੱਧਰ ਤੇ ਜਾਰੀ ਹੈ, ਕੇਂਦਰ ਦੇ ਖੇਤੀ ਕਾਨੂੰਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਸ ਦੇ ਵਿਚਾਲੇ ਕੇਂਦਰੀ ਖੇਤੀਬਾੜੀ ਮੰਤਰੀ ਦਾ ਇੱਕ ਵਾਰ ਫਿਰ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਖੇਤੀ ਕਾਨੂੰਨਾਂ ਤੇ ਕੇਂਦਰ ਦਾ ਰੁਖ ਕਾਇਮ ਹੈ। ਕੇਂਦਰ ਦਾ ਸਟੈਂਡ ਇੱਕ ਵਾਰ ਫਿਰ ਖੇਤੀਬਾੜੀ ਮੰਤਰੀ ਨਰਿੰਦਰ ਤੋਮਰ ਨੇ ਸਪਸ਼ਟ ਕਰ ਦਿੱਤਾ ਹੈ, ਸਾਫ਼ ਕਰ ਦਿੱਤਾ ਹੈ ਕਿ ਖੇਤੀ ਕਾਨੂੰਨਾਂ ਤੇ ਕੇਂਦਰ ਦਾ ਰੁਖ ਕਾਇਮ ਹੈ, ਖੇਤੀ ਕਾਨੂੰਨ ਕਿਸਾਨਾਂ ਦੇ ਹਿੱਤ ਵਿੱਚ ਨੇ। ਕੇਂਦਰ ਸਰਕਾਰ ਲਗਾਤਾਰ ਇਹ ਦਾਅਵਾ ਕਰ ਰਹੀ ਹੈ, ਲਗਾਤਾਰ ਕਿਸਾਨਾਂ ਨੂੰ ਇਹ ਭਰੋਸਾ ਦੇ ਰਹੀ ਹੈ ਕਿ ਜਿਹੜੇ ਖੇਤੀ ਕਾਨੂੰਨ ਕੇਂਦਰ ਸਰਕਾਰ ਦੇ ਵੱਲੋਂ ਲਿਆਂਦੇ ਗਏ ਨੇ ਉਹ ਕਿਸਾਨਾਂ ਦੇ ਹਿੱਤ ਦੇ ਵਿੱਚ ਨੇ, ਹੱਕ ਦੇ ਵਿੱਚ ਨੇ। ਇੱਕ ਵਾਰ ਫਿਰ ਕੇਂਦਰ ਦੇ ਖੇਤੀਬਾੜੀ ਮੰਤਰੀ ਨਰਿੰਦਰ ਤੋਮਰ ਦੇ ਵੱਲੋਂ ਇਹ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਖੇਤੀ ਕਾਨੂੰਨ ਕਿਸਾਨਾਂ ਦੇ ਹਿੱਤ ਵਿੱਚ ਨੇ, ਕਿਸਾਨਾਂ ਨੂੰ ਗੱਲਬਾਤ ਦੇ ਲਈ ਸੱਦਾ ਦਿੱਤਾ ਗਿਆ ਹੈ। ਕਿਸਾਨਾਂ ਦੀ ਆੜ ਦੇ ਵਿੱਚ ਕਾਂਗਰਸ ਸਿਆਸਤ ਕਰ ਰਹੀ ਹੈ। ਉਹਨਾਂ ਨੇ ਕਾਂਗਰਸ ਤੇ ਵੀ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਕਾਂਗਰਸ ਦੇ ਵੱਲੋਂ ਕਿਸਾਨਾਂ ਦੀ ਆੜ ਦੇ ਵਿੱਚ ਸਿਆਸਤ ਕੀਤੀ ਜਾ ਰਹੀ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਮੇਰੇ ਸਹਿਯੋਗੀ ਪੰਕਜ ਕਪਾਹੀ ਜੁੜੇ ਹੋਏ ਨੇ। ਜੀ ਪੰਕਜ, ਇੱਕ ਪਾਸੇ ਕਿਸਾਨਾਂ ਦਾ ਵੱਡਾ ਅੰਦੋਲਨ, ਵੱਡੀ ਗਿਣਤੀ ਦੇ ਵਿੱਚ ਕਿਸਾਨ ਬਾਰਡਰਾਂ ਤੇ ਡਟੇ ਹੋਏ ਨੇ, ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ, Delhi ਕੂਚ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਦੇ ਵਿਚਾਲੇ ਖੇਤੀਬਾੜੀ ਮੰਤਰੀ ਨਰਿੰਦਰ ਤੋਮਰ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਇੱਕ ਵਾਰ ਫਿਰ ਕੇਂਦਰ ਸਰਕਾਰ ਦਾ ਸਟੈਂਡ ਸਪਸ਼ਟ ਕਰ ਦਿੱਤਾ ਹੈ।
ਬਕਾਇਦਾ ਤੌਰ ਤੇ ਖੇਤੀਬਾੜੀ ਮੰਤਰੀ ਨੇ ਕਿਹਾ ਕਿ ਤਿੰਨ ਤਰੀਕ ਨੂੰ, ਤਿੰਨ ਦਸੰਬਰ ਨੂੰ ਕਿਸਾਨਾਂ ਨੂੰ ਗੱਲਬਾਤ ਦੇ ਲਈ ਬੁਲਾਇਆ ਹੋਇਆ ਔਰ ਕਾਨੂੰਨ ਬਾਰੇ ਉਹਨਾਂ ਨੇ ਜ਼ਿਕਰ ਕੀਤਾ ਕਿ ਇਹ ਕਾਨੂੰਨ ਜਿਹੜਾ ਵਾ ਕਿਸਾਨਾਂ ਦੇ ਹਿੱਤ ਲਈ ਹੈ ਔਰ ਨਾਲ ਹੀ ਨਾਲ ਕਾਂਗਰਸ ਦੇ ਉੱਤੇ ਨਿਰਭਰਦੇ ਹੋਏ ਖੇਤੀਬਾੜੀ ਮੰਤਰੀ ਨਜ਼ਰ ਆਏ। ਖੇਤੀਬਾੜੀ ਮੰਤਰੀ ਨੇ ਕਿਹਾ ਕਿ ਕਿਸਾਨਾਂ ਨੂੰ ਕਾਂਗਰਸ ਵੱਲੋਂ ਗੁੰਮਰਾਹ ਕੀਤਾ ਜਾ ਰਿਹਾ ਵਾ, ਕਿਸਾਨਾਂ ਕਿਸਾਨੀ ਦੇ ਉੱਤੇ ਜਿਹੜੀ ਹੈ ਰਾਜਨੀਤੀ ਨਹੀਂ ਕੀਤੀ ਜਾਣੀ ਚਾਹੀਦੀ। ਇਹ ਨਰਿੰਦਰ ਸਿੰਘ ਤੋਮਰ ਖੇਤੀਬਾੜੀ ਮੰਤਰੀ ਨੇ ਇਹ ਸਟੇਟਮੈਂਟ ਜਿਹੜੀ ਉਹ ਇਸ ਵੇਲੇ ਦਿੱਤੀ ਹੈ ਔਰ ਸਾਫ਼ ਤੌਰ ਤੇ ਕਿਹਾ ਕਿ ਤਿੰਨ ਦਸੰਬਰ ਨੂੰ ਗੱਲਬਾਤ ਕੀਤੀ ਜਾਏਗੀ, ਕਿਸਾਨਾਂ ਨੂੰ ਸੱਦਾ ਪੱਤਰ ਭੇਜਿਆ ਜਾ ਚੁੱਕਿਆ ਵਾ। ਔਰ ਨਾਲ ਹੀ ਨਾਲ ਇਹ ਵੀ ਕਹਿੰਦੇ ਹੋਏ ਖੇਤੀਬਾੜੀ ਮੰਤਰੀ ਨਜ਼ਰ ਆਏ ਕਿ ਕਿਸਾਨਾਂ ਦੇ ਹਿੱਤਾਂ ਦੇ ਲਈ ਇਹ ਜਿਹੜੇ ਨਵੇਂ ਕਾਨੂੰਨ ਨੇ ਉਹ ਬਣਾਏ ਗਏ ਨੇ।
ਪੰਕਜ, ਨਾਲ ਹੀ ਵੱਡਾ ਸਵਾਲ ਹੈ ਕਿ ਚਾਹੇ ਤਿੰਨ ਦਸੰਬਰ ਨੂੰ ਮੀਟਿੰਗ ਦਾ ਸੱਦਾ ਦਿੱਤਾ ਗਿਆ ਕਿਸਾਨ ਜਥੇਬੰਦੀਆਂ ਨੂੰ, ਪਰ ਜਿਵੇਂ ਦਾ ਬਿਆਨ ਹੁਣ ਇੱਕ ਵਾਰ ਫਿਰ ਨਰਿੰਦਰ ਤੋਮਰ ਦਾ ਸਾਹਮਣੇ ਆਇਆ, ਇੱਕ ਵਾਰ ਫਿਰ ਸਟੈਂਡ ਸਪਸ਼ਟ ਕੀਤਾ ਹੈ, ਪਰ ਕਿਤੇ ਨਾ ਕਿਤੇ ਇਸ ਬਿਆਨ ਦੇ ਵਿੱਚ ਤਾਂ ਅੱਗੇ ਦੀ ਕੋਈ ਗੱਲ ਬਣਦੀ ਹੋਈ ਨਜ਼ਰ ਨਹੀਂ ਆ ਰਹੀ। ਫਿਰ ਆਖਿਰਕਾਰ ਇਹ ਕਿਸਾਨਾਂ ਦੇ ਅੰਦੋਲਨ ਦਾ, ਇਹ ਵੱਡੀਆਂ ਮੰਗਾਂ ਦਾ ਹੱਲ ਕਿਵੇਂ ਹੋਵੇਗਾ?
ਪਰਮਿੰਦਰ, ਇਸ ਵੇਲੇ ਸਵਾਲ ਇਹੀ ਬਣਿਆ ਹੋਇਆ ਹੈ ਕਿਉਂਕਿ ਕੇਂਦਰ ਸਰਕਾਰ ਕਹਿ ਰਹੀ ਕਾਨੂੰਨ ਵਾਪਸ ਨਹੀਂ ਲਿੱਤੇ ਜਾਣਗੇ ਔਰ ਕਿਸਾਨ ਕਹਿ ਰਹੇ ਨੇ ਕਿ ਕਾਨੂੰਨ ਵਾਪਸ ਲਿੱਤੇ ਜਾਣ। ਸੋਧ ਵੀ ਕਰਨ ਨੂੰ ਲੈ ਕੇ ਕਿਸਾਨ ਜਿਹੜੇ ਨੇ ਉਹ ਤਿਆਰ ਨਹੀਂ ਨੇ। ਕਿਸਾਨ ਲਗਾਤਾਰ ਇਹ ਕਹਿ ਰਹੇ ਨੇ ਕਿ ਕਾਨੂੰਨ ਜਿਹੜੇ ਨੇ ਉਹ ਵਾਪਸ ਲਿੱਤੇ ਜਾਣ। ਤੇ ਇਸ ਵੇਲੇ ਸਵਾਲ ਇਹੀ ਬਣਦਾ ਹੈ ਕਿ ਤਿੰਨ ਤਰੀਕ ਨੂੰ, ਕਿਉਂਕਿ ਪਿਛਲੀ ਮੀਟਿੰਗ ਤੇਰਾਂ ਨਵੰਬਰ ਨੂੰ ਹੋਈ ਸੀਗੀ, ਉਸ ਵੇਲੇ ਸੱਤ ਘੰਟੇ ਮੀਟਿੰਗ Delhi ਦੇ ਵਿਗਿਆਨ ਭਵਨ ਹੋਈ ਸੀਗੀ, ਖੇਤੀਬਾੜੀ ਮੰਤਰੀ ਮੌਜੂਦ ਸੀਗੇ, ਲੇਕਿਨ ਮੀਟਿੰਗ ਬੇਸਿੱਟਾ ਰਹੀ ਔਰ ਹੁਣ ਇੱਕ ਵਾਰ ਫੇਰ ਗਿਆਰਾਂ ਗਿਆਰਾਂ ਵਜੇ ਬੁਲਾਇਆ ਤਿੰਨ ਤਰੀਕ ਨੂੰ, ਤਾਂ ਅਜਿਹੇ 'ਚ ਕੀ ਮੀਟਿੰਗ ਦੇ ਵਿੱਚ ਗੱਲਬਾਤ ਹੋਏਗੀ, ਇਹ ਕਾਫੀ ਅਹਿਮ ਰਹਿਣ ਵਾਲਾ ਹੈ।
ਜੀ ਠੀਕ ਹੈ, ਠੀਕ ਹੈ ਪੰਕਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕੇਂਦਰੀ ਖੇਤੀਬਾੜੀ ਮੰਤਰੀ ਦਾ ਵੱਡਾ ਬਿਆਨ ਸਾਹਮਣੇ ਆਇਆ ਕੇਂਦਰ ਦੇ ਖੇਤੀ ਕਾਨੂੰਨਾਂ ਨੂੰ ਲੈ ਕੇ। ਉਹਨਾਂ ਨੇ ਇੱਕ ਵਾਰ ਫਿਰ ਸਾਫ਼ ਤੇ ਸਪਸ਼ਟ ਕਰ ਦਿੱਤਾ ਹੈ ਕਿ ਖੇਤੀ ਕਾਨੂੰਨਾਂ ਤੇ ਕੇਂਦਰ ਦਾ ਰੁਖ ਕਾਇਮ ਹੈ, ਖੇਤੀ ਕਾਨੂੰਨ ਕਿਸਾਨਾਂ ਦੇ ਹਿੱਤ ਵਿੱਚ ਨੇ। ਉਹਨਾਂ ਨੇ ਸਾਫ਼ ਕੀਤਾ ਹੈ ਕਿ ਜਿਹੜੇ ਕੇਂਦਰ ਦੇ ਖੇਤੀ ਕਾਨੂੰਨ ਨੇ ਕਿਸਾਨਾਂ ਦੇ ਹਿੱਤ ਦੇ ਵਾਸਤੇ, ਕਿਸਾਨਾਂ ਦੇ ਹੱਕ ਦੇ ਵਾਸਤੇ ਬਣਾਏ ਗਏ ਨੇ। ਕਿਸਾਨਾਂ ਨੂੰ ਗੱਲਬਾਤ ਦੇ ਲਈ ਤਿੰਨ ਦਸੰਬਰ ਦਾ ਸੱਦਾ ਦਿੱਤਾ ਗਿਆ ਹੈ। ਉੱਥੇ ਉਹਨਾਂ ਨੇ ਕਾਂਗਰਸ ਤੇ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਕਿਸਾਨਾਂ ਦੀ ਆੜ 'ਚ ਕਾਂਗਰਸ ਸਿਆਸਤ ਕਰ ਰਹੀ ਹੈ। ਉੱਥੇ ਗੱਲ ਕਿਸਾਨਾਂ ਦੇ Delhi ਕੂਚ ਦੀ ਕੀਤੀ ਜਾਵੇ ਤਾਂ ਕਿਸਾਨਾਂ ਦੇ Delhi ਕੂਚ ਦੇ ਮੱਦੇਨਜ਼ਰ ਹਰਿਆਣਾ ਦੇ Delhi ਦੇ ਨਾਲ ਲੱਗਦੇ ਬਾਰਡਰਾਂ ਤੇ ਵੀ ਸਖਤੀ ਵਧਾ ਦਿੱਤੀ ਗਈ ਹੈ। ਸਿੰਘੂ ਬਾਰਡਰ ਤੇ ਬੈਰੀਕੇਡਿੰਗ ਤੱਕ ਕਰ ਦਿੱਤੀ ਗਈ ਹੈ। ਗਰਾਊਂਡ ਜ਼ੀਰੋ ਤੋਂ ਸਾਡੇ ਸਹਿਯੋਗੀ ਨਿਤਿਨ ਅੰਤਲ ਦੀ ਇਹ ਰਿਪੋਰਟ ਵੇਖੋ।
किसानों के Delhi कूच को लेकर जहां हरियाणा पुलिस की सख्ती है, वहीं आप तस्वीरें देख सकते हैं। सिंघू बॉर्डर की ये तस्वीरें हैं जो सोनीपत से लगता है और Delhi जाता है। आप तस्वीरों में देख सकते हैं कि बी एस एफ, Delhi पुलिस की भारी तादाद में तैन फोर्स तैनात की गई है ताकि किसानों को यहां आगे Delhi पहुंचने ना दिया जाए। किसी भी सूरत में किसानों को Delhi नहीं पहुंचने दिया जाएगा, जिसके लिए एक तरफ जो वाटर कैनल आप देख सकते हैं मिट्टी से भरे हुए ट्रक खड़े किए गए हैं ताकि जो ट्रैक्टर ट्रैली आए तो इन्हें लगा दिया जाए, क्योंकि इमरजेंसी में भी वो पहुंच सकते हैं। हालांकि किसान अभी तक सोनीपत तक भी नहीं पहुंच पाए हैं, लेकिन जो स्थिति है उस स्थिति के आधार पर बी एस एफ के जो जवान हैं वो देखे तैनाती पर खड़े हुए हैं, पत्थर लगाए गए हैं। उसके साथ साथ भारी पुलिस फोर्स Delhi पुलिस की भी है, जो गाड़ियां हैं चेकिंग के बाद ही उन्हें आगे आने दिया जा रहा है। तो किसानों की जो बात है वो किसान इस बात पर अड़े रहे हुए हैं कि वो Delhi जरूर जाएंगे चाहे कुछ भी हो। और जो Delhi पुलिस है चाहे हरियाणा पुलिस है, अभी तक फिलहाल जो है किस किसान नहीं पहुंचे हैं बॉर्डर पर, लेकिन किसी भी स्थिति से निपटने के लिए हरियाणा पुलिस और Delhi पुलिस पूरी तरह तैयार है। सोनीपत से नितिन आंतिल, न्यूज़ अठारह।
ਸੋ ਕਿਸਾਨਾਂ ਦੇ ਅੰਦੋਲਨ ਦਾ ਆਵਾਜਾਈ ਤੇ ਵੱਡਾ ਅਸਰ ਨਜ਼ਰ ਆ ਰਿਹਾ ਹੈ। ਕਿਸਾਨ ਅੰਦੋਲਨ ਦੇ ਕਾਰਨ Delhi ਦੇ ਵਿੱਚ ਭਾਰੀ ਜਾਮ ਲੱਗ ਗਿਆ ਹੈ। ਥਾਂ ਥਾਂ ਬੈਰੀਕੇਡਿੰਗ ਕਰਕੇ ਲੰਬਾ ਸਮਾਂ ਚੈਕਿੰਗ ਤੋਂ ਬਾਅਦ ਵਾਹਨਾਂ ਨੂੰ ਅੱਗੇ ਭੇਜਿਆ ਜਾ ਰਿਹਾ ਹੈ। ਸੜਕਾਂ ਤੇ ਵਾਹਨਾਂ ਦੀਆਂ ਲੰਬੀਆਂ ਲੰਬੀਆਂ ਲਾਈਨਾਂ ਨਜ਼ਰ ਆ ਰਹੀਆਂ ਨੇ। ਆਮ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਦੋ ਤਸਵੀਰਾਂ ਗੁਰੂਗ੍ਰਾਮ ਤੇ ਫਰੀਦਾਬਾਦ ਦੀਆਂ ਤੁਸੀਂ ਵੇਖ ਸਕਦੇ ਹੋ, ਜਿੱਥੋਂ ਤੱਕ ਨਜ਼ਰ ਜਾਂਦੀ ਹੈ ਵਾਹਨਾਂ ਦੀਆਂ ਲੰਬੀਆਂ ਲੰਬੀਆਂ ਲਾਈਨਾਂ ਨਜ਼ਰ ਆ ਰਹੀਆਂ ਨੇ। ਪੁਲਿਸ ਦੇ ਵੱਲੋਂ ਜਗ੍ਹਾ ਜਗ੍ਹਾ ਤੇ ਬੈਰੀਕੇਡਿੰਗ ਕੀਤੀ ਗਈ ਹੈ ਤੇ ਵਾਹਨਾਂ ਦੀ ਬਾਰੀਕੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਤੇ ਜਦੋਂ ਚੈਕਿੰਗ ਕੀਤੀ ਜਾਂਦੀ ਹੈ ਤਾਂ ਉਸ ਦੌਰਾਨ ਹੀ ਹੋਰ ਵੀ ਜ਼ਿਆਦਾ ਜਾਮ ਲੱਗ ਜਾਂਦਾ ਹੈ, ਜਿਸ ਕਰਕੇ ਲੋਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕਈ ਕਈ ਘੰਟੇ ਲੋਕੀ ਲੇਟ ਹੋ ਰਹੇ ਨੇ ਆਪਣੇ ਕੰਮਾਂ ਕਾਰਾਂ ਤੇ ਜਾਣ ਦੇ ਲਈ। ਲੰਬੀਆਂ ਲੰਬੀਆਂ ਲਾਈਨਾਂ ਵਾਹਨਾਂ ਦੀਆਂ, ਗੱਡੀਆਂ ਦੀਆਂ ਸਾਫ਼ ਤੌਰ ਤੇ ਵੇਖੀਆਂ ਜਾ ਸਕਦੀਆਂ ਨੇ ਗੁਰੂਗ੍ਰਾਮ ਤੇ ਫਰੀਦਾਬਾਦ ਦੀਆਂ। ਸੋ ਕਿਸਾਨਾਂ ਦੇ ਇਸ ਅੰਦੋਲਨ ਦਾ, ਕਿਸਾਨਾਂ ਦੇ Delhi ਕੂਚ ਦੇ ਪ੍ਰੋਗਰਾਮ ਦਾ ਆਮ ਲੋਕਾਂ ਤੇ ਕਿਸ ਤਰ੍ਹਾਂ ਦਾ ਅਸਰ ਨਜ਼ਰ ਆ ਰਿਹਾ, ਆਪਣੇ ਆਪ ਦੇ ਵਿੱਚ ਦੋ ਤਸਵੀਰਾਂ ਬਿਆਨ ਕਰਦੀਆਂ ਨੇ।
किसान आंदोलन के चलते फरीदाबाद पुलिस पूरी तरह अलर्ट मोड में है। मैं इस समय फरीदाबाद Delhi के बॉर्डर पर खड़ा हुआ हूं। ये बॉर्डर का पूरा का पूरा इलाका है और यहां से रास्ता Delhi के लिए जाता है और हम देख रहे हैं कि पुलिसकर्मी बड़ी संख्या में यहां तैनात है। बाकायदा गाड़ियों की चेक किया जा रहा है, गाड़ियों को रुकवाया जा रहा है और सुनिश्चित किया जा रहा है ये पूरी तरह से कि किसी भी तरह से कोई ऐसी स्थिति ना आए जिसके चलते किसान जो है वो Delhi में किसी तरह प्रवेश कर जाएँ। सुरक्षा व्यवस्था की अगर मैं बात करूँ तो फरीदाबाद पुलिस के पंद्रह सौ से ज़्यादा जवान सुरक्षा व्यवस्था में तैनात किए गए हैं। पूरी तरह से कोशिश इस बात की की जा रही है कि किसी भी तरह की दिक्कत किसान आंदोलन के चलते लोगों को ना हो। और पूरी तरह से आप ये देखिए नज़ारा, ये जो पुलिसकर्मी है बाकायदा लंबी लाइनें आप मेरे पीछे देख सकते हैं कितनी लंबी लाइनें यहाँ पूरी तरह से लगी हुई हैं और इसकी वजह मात्र चेकिंग का पीरियड है, चूँकि सुबह का समय है और Delhi एक ऐसा इलाका है फरीदाबाद से चूँकि सटा हुआ इलाका है और बहुत सारे लोग यहाँ से Delhi की तरफ जाते हैं और Delhi की तरफ जाकर वहाँ अपनी अपनी नौकरियाँ करने के लिए पहुँचते हैं और इसी वजह से जो सुबह का समय रहता है Delhi फरीदाबाद बॉर्डर पर काफ़ी जाम के हालात फरीदाबाद में सुबह के टाइम पर रहते हैं। और अभी की जो स्थिति है अभी पूरी तरह से आप देख सकते हैं कि चूंकि किसान आंदोलन को लेकर पुलिस सतर्क है, सड़कों पर उतरी हुई है। और एस एच ओ साहब, चेकिंग चल रही है आपकी, क्या किस तरीके से आप चेकिंग कर रहे हैं और क्या वजह है?
सर, ये भारतीय किसान यूनियन के व्यक्ति जो आज Delhi जाने थे, इस वजह से चेकिंग चल रही है। फरीदाबाद प्रशासन द्वारा धारा एक सौ चौवालीस लागू की हुई है और हमारे इसी वजह से यहाँ पर नाके लगे हुए हैं तीन। सराय टोल प्लाजा पर एक नाका है, बदरपुर बॉर्डर पर नीचे फ्लाईओवर का नाका है, एक सेक्टर सैंतीस बाईपास पर एक नाका है। वहाँ बीस बीस बाईस बाईस पच्चीस हमारे मुलाजिम लगे हुए हैं।
तो ये पूरी तरह से एस एच ओ हैं जो साफ तौर पर कह रहे हैं कि अभी फिलहाल चूंकि चेकिंग चल रही है इसलिए थोड़ी जाम की स्थिति बन गई है, लेकिन पूरी तरह से वो ये सुनिश्चित कर रहे हैं कि किसी भी तरह से आम लोग जो हैं उन्हें दिक्कत ना हो और वो पूरी तरह से किसान यूनियन का जो आंदोलन है उसके चलते प्रभावित ना हो। दीपक गौतम, न्यूज़ अठारह, फरीदाबाद।
किसान सड़क पर है, लेकिन परेशानी आम जनता को भी उठानी पड़ रही है। लोग फंसे हुए हैं, कोई Delhi जाना चाहता है तो कोई चंडीगढ़ जाना चाहता है, लेकिन एक बारात है जो लुधियाना से वापस Delhi की तरफ जा रही है, यानी कि ये डोली है। बारात कल थी, लेकिन परेशान है परिवार क्योंकि जो डोली है वो करनाल में ही फंस गई है। तकरीबन छह से सात घंटे हो चुके हैं, जो डोली है वो करनाल में फंसी हुई है और परिवार के जो लोग हैं वो परेशान हैं। हम उनसे बातचीत करने का प्रयास करेंगे। आप लुधियाना से Delhi जा रहे हैं, कितनी परेशानी हो रही है?
सर, परेशानी तो काफ़ी हो रही है, परिवार है, छोटा बच्चा है, तो उसी दिक्कत से है। हम चाहते हैं कि जनता से, सरकार से कि जो जाए जिसकी मांगे पूरी करे, रास्ता खुलवाया जाए जल्दी से जल्दी और सब अपने घर पहुंच सकें।
अब देखना होगा कि आम जनता को जो परेशानी हो रही है उसका समाधान कब तक निकलता है। करनाल से।
ਬੀਕੇਯੂ ਸਿੱਧੂਪੁਰ ਦੇ ਕਿਸਾਨਾਂ ਨੇ ਟੋਹਾਣਾ ਬਾਰਡਰ ਤੇ ਮੋਰਚਾ ਸੰਭਾਲਿਆ ਹੋਇਆ ਹੈ। ਦੂਸਰਾ ਦਿਨ ਹੈ ਅੱਜ। ਤਸਵੀਰਾਂ ਰਾਹੀਂ ਤੁਸੀਂ ਵੇਖ ਸਕਦੇ ਹੈਗੇ ਕਿ ਕਾਫੀ ਇਹ ਗੁੱਸਾ ਹੈਗਾ ਇਹਨਾਂ ਦੇ ਵਿੱਚ। ਹਜ਼ਾਰਾਂ ਦੀ ਇਹ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਇਕੱਠੇ ਹੋਏ ਨੇ ਟੋਹਾਣਾ ਹਰਿਆਣਾ ਬਾਰਡਰ ਤੇ। ਜਿਹੜਾ ਰਸਤਾ ਜਾਂਦਾ ਮੂਨਕ ਤੋਂ ਟੋਹਾਣਾ, ਫਤਿਹਾਬਾਦ, ਹਿਸਾਰ ਹੋ ਕੇ Delhi ਨੂੰ ਜਾਂਦਾ ਹੈਗਾ, ਉੱਥੇ ਇਹ ਡਟੇ ਹੋਏ ਨੇ। ਅੱਜ ਦੂਸਰਾ ਦਿਨ ਹੈ। ਕੁਝ ਨੌਜਵਾਨ ਬਹੁਤ ਜ਼ਿਆਦਾ ਕਾਹਲੇ ਨੇ ਬਾਰਡਰ ਟੱਪਣ ਵਾਸਤੇ। ਕੁਝ ਇਸ ਤਰ੍ਹਾਂ ਦੇ ਗੱਲਾਂ ਆਈਆਂ ਨੇ ਕਿ ਹੁਣੇ ਬਾਰਡਰ ਟੱਪੋ ਇੱਥੋਂ ਤਾਂ ਹੀ Delhi ਪਹੁੰਚਿਆ ਜਾਣਾ। ਆਗੂ ਮੌਜੂਦ ਨੇ, ਉਹਨਾਂ ਤੋਂ ਹੀ ਜਾਣਦੇ ਹੈਗੇ ਕੀ ਕਹਿਣਾ ਚਾਹੁੰਦੇ ਨੇ। ਹਾਂਜੀ, ਇਹ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਤੁਹਾਡਾ ਸੰਘਰਸ਼ ਚੱਲ ਰਿਹਾ ਹੈਗਾ ਤੇ ਨੌਜਵਾਨ ਜਿਹੜੇ ਬਹੁਤ ਕਾਹਲੇ ਨੇ ਬਾਰਡਰ ਟੱਪਣ ਵਾਸਤੇ, ਕਦੋਂ Delhi ਜਾਓਗੇ?
Delhi ਬੱਸ ਜਾਵਾਂਗੇ ਜੀ, ਪਰ ਜੋਸ਼ ਦੇ ਨਾਲ ਹੋਸ਼ ਜ਼ਰੂਰੀ ਆ। ਹੋਸ਼ ਨੂੰ ਬਣਾ ਕੇ ਰੱਖਾਂਗੇ ਤਾਂ Delhi ਬੱਸ ਪਹੁੰਚਾਂਗੇ। ਜੇ ਇਕੱਲਾ ਜੋਸ਼ ਹੋਇਆ ਤਾਂ ਇਹ ਸਰਕਾਰਾਂ ਚਾਹੁੰਦੀਆਂ ਨੂੰ ਖਿੰਡਾਇਆ ਜਾਵੇ। ਇਕੱਲੇ ਜੋਸ਼ ਨਾਲ ਨਹੀਂ ਜਾਇਆ ਜਾਣਾ, ਉਹਦੇ ਨਾਲ ਹੋਸ਼ ਰੱਖਣਾ ਜ਼ਰੂਰੀ ਹੈ।
ਅਗਲੀ ਰਣਨੀਤੀ ਸਾਡੀ ਜਿਹੜੀ ਹੈਗੀ ਆ, ਅਸੀਂ ਪਿੰਡਾਂ ਚੋਂ ਜਦੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਤਿਆਰੀ ਚ ਆਏ ਆ ਵੀ Delhi ਪਹੁੰਚਾਂਗੇ, ਲਾਜ਼ਮੀ ਪਹੁੰਚਾਂਗੇ। ਟਾਈਮ ਨਹੀਂ ਅਸੀਂ ਦੱਸ ਸਕਦੇ ਕਿਉਂਕਿ ਸਾਡਾ ਤਜਰਬਾ ਪਿਛਲੇ ਸਮੇਂ ਤੋਂ।
ਕੈਮਰਾਮੈਨ ਹਰਜਿੰਦਰ ਧੀਮਾਨ ਦੇ ਨਾਲ ਰਾਕੇਸ਼ ਕੁਮਾਰ, News eighteen Punjab,